ਇਹਨੂੰ ਚੌਂਤੇ ਨੂੰ ਚਿੱਟੇ ਦੀ ਰਾਜਧਾਨੀ ਕਹਿੰਦੇ ਆ।
ਅ, ਪੁਲਿਸ ਲੋਕਲ ਜੋ ਲੋਕਲ ਪ੍ਰਸ਼ਾਸਨ ਹੈ, ਸਾਡੀ ਸਪੋਰਟ ਨਹੀਂ ਕਰਦਾ ਕਿ ਵੀ ਜਦੋਂ ਅਸੀਂ ਉਹਨਾਂ ਨੂੰ ਫੜ ਕੇ ਦਿੰਦੇ ਹਾਂ, ਉਹ ਛੱਡ ਦਿੰਦੇ ਆ।
ਹਰਦੀਪ ਮੁੰਡੀਆਂ ਜਦੋਂ ਐਮਐਲਏ ਨਹੀਂ ਬਣੇ ਸੀਗੇ, ਉਦੋਂ ਉਰੇ ਹਰ ਇੱਕ ਹਫ਼ਤੇ ਮਗਰੋਂ ਗੇੜਾ ਮਾਰਦੇ ਸੀ। ਕਿੰਨੇ ਸਾਲ ਹੋ ਗਏ? ਤਿੰਨ ਸਾਲ ਹੋ ਗਏ। ਤਿੰਨ ਸਾਲਾਂ 'ਚ ਇੱਕ ਵੀ ਵਾਰ ਸਾਡੇ ਪਿੰਡ ਦੇ ਵਿੱਚ ਖੜ ਕੇ ਗਏ ਹੁਣ ਜਾਂ ਉਹਨਾਂ ਦਾ ਭਾਈ ਆਇਆ ਹੋਵੇ ਕਿਸੇ ਪ੍ਰੋਗਰਾਮ ਤੇ?
ਜਿਹੜੇ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਮਨਾਂ ਦੇ ਵਿੱਚ ਸਰਕਾਰ ਨੂੰ ਲੈ ਕੇ ਰੋਸ ਘੱਟ ਹੈ, ਪੁਲਿਸ ਨੂੰ ਲੈ ਕੇ ਰੋਸ ਘੱਟ ਹੈ, ਲੇਕਿਨ ਕੈਬਨਿਟ ਮੰਤਰੀ ਜਾਂ ਫਿਰ ਹਲਕਾ ਸਾਹਨੇਵਾਲ ਦੇ ਐਮਐਲਏ ਦੀ ਗੱਲ ਕਰ ਲਈਏ, ਹਰਦੀਪ ਸਿੰਘ ਮੁੰਡੀਆਂ ਜੀ ਨੂੰ ਲੈ ਕੇ ਰੋਸ ਬਹੁਤ ਜ਼ਿਆਦਾ, ਕਿਉਂਕਿ ਇੱਕ ਪਿੰਡ ਵਾਸੀ ਨੂੰ ਅਸੀਂ ਕਹਿੰਦੇ ਸੁਣਿਆ ਕਿ ਮੁੰਡੀਆਂ ਸਾਹਿਬ ਪਹਿਲਾਂ ਤਾਂ ਤਿੰਨ ਤਿੰਨ ਗੇੜੇ ਮਾਰਦੇ ਸੀਗੇ ਹਫਤੇ ਦੇ ਵਿੱਚ, ਹੁਣ ਤਿੰਨ ਸਾਲ 'ਚ ਉਹਨਾਂ ਨੇ ਇੱਕ ਵੀ ਗੇੜਾ ਨਹੀਂ ਮਾਰਿਆ। ਕਿਉਂ ਮਤਰੇਈ ਮਾਂ ਵਾਲਾ ਵਿਵਹਾਰ ਜਿਹੜਾ ਉਹਨਾਂ ਵੱਲੋਂ ਕੀਤਾ?
ਮੇ- ਮੇਰੀ ਮੋਟਰ ਤੋਂ ਖੁਦ ਖੁਦ ਫੜ ਕੇ ਉੱਥੇ ਐਫ ਆਈ ਆਰ ਕਰਾ ਕੇ ਆਏ ਆ, ਠੀਕ ਆ? ਪੁਲਿਸ ਵਾਲਿਆਂ ਨੇ ਦੂਏ ਦਿਨ ਫੇਰ ਉਹ ਚੌਂਤੇ ਨੂੰ ਗਿਆ ਮੁੰਡਾ। ਐਫ ਆਈ ਆਰ ਕਰਾ ਕੇ ਆਏ ਆ, ਠੀਕ ਆ? ਪੁਲਿਸ ਵਾਲਿਆਂ ਨੇ ਦੂਏ ਦਿਨ ਫੇਰ
ਅ, ਪੁਲਿਸ ਲੋਕਲ ਜੋ ਲੋਕਲ ਪ੍ਰਸ਼ਾਸਨ ਹੈ, ਸਾਡੀ ਸਪੋਰਟ ਨਹੀਂ ਕਰਦਾ ਕਿ ਵੀ ਜਦੋਂ ਅਸੀਂ ਉਹਨਾਂ ਨੂੰ ਫੜ ਕੇ ਦਿੰਦੇ ਹਾਂ, ਉਹ ਛੱਡ ਦਿੰਦੇ ਆ।
ਸਾਰਾ ਪਿੰਡ ਇਹ ਕੰਮ ਕਰਦਾ, ਘਰ ਘਰ ਵੜ ਕੇ ਦੇ ਲੋ, ਸਾਰਾ ਪਿੰਡ ਨਸ਼ਾ।
ਬਜ਼ੁਰਗ ਮਹਿਲਾ ਸੀਗੀ, ਉਹਨਾਂ ਦੇ ਉਹਦੇ ਮੁੰਡਾ ਜਿਹਨੇ ਜਿਨ ਜਿਵੇਂ ਪਿੰਡ ਵਾਲਿਆਂ ਨੇ ਦੱਸਿਆ ਕਿ ਵੀ ਉਹ ਬਹੁਤ ਵੱਡੀ ਆਪਣਾ ਉਹਨਾਂ ਕੋਲ ਪ੍ਰਾਪਰਟੀ ਸੀ, ਸਾਰਾ ਵੇਚਤੀ ਉਹਨਾਂ ਮੁੰਡਿਆਂ ਨੇ, ਅ, ਨਸ਼ਾ ਕਰ ਕਰਕੇ ਵੇਚ ਦਿੱਤਾ, ਅ, ਨਸ਼ਾ ਕਰ ਕਰਕੇ ਵੇਚ ਦਿੱਤਾ, ਅ, ਨਸ਼ਾ ਕਰ ਕਰਕੇ ਵੇਚ ਦਿੱਤਾ।
ਅ, ਮਿੱਠੂ ਜੀ, ਇੱਕ ਨਾ ਕਹਾਵਤ ਹੈ ਪੰਜਾਬੀ ਦੇ ਵਿੱਚ ਬੜੀ ਪ੍ਰਚਲਿਤ ਹੈ, ਸਾਡੇ ਬਜ਼ੁਰਗਾਂ ਨੇ ਬਣਾਈ ਦੀ ਹੈ ਕਿ ਖਾਣ ਪੀਣ ਨੂੰ ਲੂੰਬੜੀ ਤੇ ਡੰਡੇ ਖਾਣ ਨੂੰ ਰਿੱਛ। ਤੁਹਾਨੂੰ ਨਹੀਂ ਲੱਗਦਾ ਕਿ ਜਿੱਥੇ ਕਿਤੇ ਮਾਨ ਸਨਮਾਨ ਹੋਣਾ ਹੁੰਦਾ, ਉੱਥੇ ਤਾਂ ਮੰਤਰੀ ਸਾਹਿਬ ਖੁਦ ਜਾਂਦੇ ਨੇ, ਜਿੱਥੇ ਉਹਨਾਂ ਨੂੰ ਸ਼ੁਬਾ ਹੁੰਦਾ ਕਿ ਇੱਥੇ ਕੋਈ ਪਿੰਡ ਵਾਸੀ ਬੋਲ ਸਕਦੇ ਆ ਜਾਂ ਕੁਛ, ਉੱਥੇ ਫਿਰ ਜਿਹੜਾ ਗਰਾਊਂਡ ਲੈਵਲ ਦੀ ਟੀਮ ਹੈ ਜਾਂ ਜਿਹਨਾਂ ਨੇ ਸੰਗਠਨ ਖੜ੍ਹਾ ਕੀਤਾ ਸੀਗਾ? ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਨਾਲ ਉਦੋਂ ਜੁੜੇ ਹੋ ਜਦੋਂ ਇਸ ਪਾਰਟੀ ਦਾ ਪ- ਪੰਜਾਬ ਦੇ ਵਿੱਚ ਵਜੂਦ ਨਾ ਦੇ ਬਰਾਬਰ ਸੀਗਾ। ਬਹੁਤ ਮਿਹਨਤ ਤੁਸੀਂ ਕੀਤੀ ਹੈ, ਤੁਹਾਡੇ ਸੰਘਰਸ਼ ਦੇ ਦਿਨਾਂ ਨੂੰ ਅਸੀਂ ਦੇਖਿਆ, ਲੇਕਿਨ ਮੁੰਡੀਆਂ ਸਾਹਿਬ ਕਾਂਗਰਸ ਤੋਂ ਸ਼ਿਫਟ ਹੋ ਕੇ ਆਮ ਆਦਮੀ ਪਾਰਟੀ ਚ ਆਏ ਸੀਗੇ, ਅੱਜ ਐਮਐਲਏ ਬਣ ਗਏ। ਹੋ ਸਕਦਾ ਕੱਲ੍ਹ ਨੂੰ ਉਹਨਾਂ ਨੂੰ ਕਿਸੇ ਹੋਰ ਪਾਰਟੀ ਤੋਂ ਆਫਰ ਆਏ ਤਾਂ ਉਹ ਆਪਣੇ ਪੋਲੀਟੀਕਲ ਕਰੀਅਰ ਨੂੰ ਰਾਈਜ਼ ਦੇਣ ਲਈ ਕਿਸੇ ਹੋਰ ਪਾਰਟੀ 'ਚ ਚਲੇ ਜਾਣ, ਬੀਜੇਪੀ 'ਚ ਚਲੇ ਜਾਣ, ਲੇਕਿਨ ਲੋਕਾਂ ਨੂੰ ਤੁਸੀਂ ਫੇਸ ਕਰਨਾ ਹੈ ਤੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਮੁੰਡੀਆਂ ਸਾਹਿਬ ਦਾ ਮਤਰਈ ਵਿਹਾਰ ਲੋਕਾਂ ਦੇ ਨਾਲ ਹੋ ਰਿਹਾ ਹੈ, ਉਹਦੇ ਚੱਲਦਿਆਂ ਆਮ ਵਰਕਰਾਂ ਨੂੰ ਜਿਹੜਾ ਆ, ਪਾਰਟੀ ਦੇ ਵਰਕਰਾਂ ਨੂੰ ਉਹ ਫੇਸ ਕਰਨਾ ਲੋਕਾਂ ਨੂੰ ਮੁਸ਼ਕਲ ਹੋ ਜਾਏਗਾ? ਮਿੱਠੂ ਜੀ, ਤੁਸੀਂ ਇੱਕ ਗੱਲ ਕਹੀ ਕਿ ਜਦੋਂ ਕੋਈ ਵੀ ਅ, ਹਲਕਾ ਵਾਸੀ ਜਾਂ ਪੰਜਾਬ ਦਾ ਨੁਮਾਇੰਦਾ ਜਦੋਂ ਕੋਈ ਆਪਣਾ ਦੁੱਖ ਮੁੰਡੀਆਂ ਸਾਹਿਬ ਦੇ ਸਾਹਮਣੇ, ਮੰਤਰੀ ਸਾਹਿਬ ਦੇ ਸਾਹਮਣੇ ਰੱਖਦਾ ਹੈ ਤਾਂ ਉਹ- ਉਹ- ਉਹਦੀ ਸੁਣਵਾਈ ਕੀਤੀ ਜਾਂਦੀ ਹੈ। ਮੈਂ ਅ, ਬਤੌਰ ਪੱਤਰਕਾਰ ਵੀ ਕੰਮ ਕਰਦਾ ਹਾਂ ਫੀਲਡ ਦੇ ਵਿੱਚ, ਆਰਟੀਆਈ ਐਕਟਿਵਿਸਟ ਵੀ ਹਾਂ ਮੈਂ, ਤੇ ਸ- ਮੇਰੇ ਵੱਲੋਂ ਇੱਕ ਕੰਪਲੇਂਟ ਚਿੱਟੇ ਵਾਲਿਆਂ ਦੇ ਖਿਲਾਫ ਕੀਤੀ ਗਈ ਸੀਗੀ, ਜਿਹੜੀ ਮੁੰਡੀਆਂ ਸਾਹਿਬ ਨੂੰ ਤੀਹ ਮਈ ਨੂੰ ਲਿਖਤ 'ਚ ਸ਼ਿਕਾਇਤ ਦਿੱਤੀ ਗਈ।
ਉਸ ਕੇਸ ਦੇ ਵਿੱਚ ਚਿੱਟੇ ਵਾਲੇ ਮੂੰਹੋਂ ਮੰਨਦੇ ਨੇ ਕਿ ਅਸੀਂ ਚਿੱਟਾ ਵੇਚਦੇ ਹਾਂ, ਲੇਕਿਨ ਪੰਜਾਬ ਪੁਲਿਸ ਨੇ ਹਜੇ ਤੱਕ ਕਾਰਵਾਈ ਨਹੀਂ ਕੀਤੀ। ਚੌਂਕੀ ਇੰਚਾਰਜ ਨੇ ਦਿਨੇਸ਼ ਸ਼ਰਮਾ ਜੀ, ਪੀਐਸ ਡਿਵੀਜ਼ਨ ਨੰਬਰ ਦੇ ਸੱਤ ਦੇ ਅਗੇਂਸਟ ਪੈਂਦੀ ਹੈ ਤਾਜਪੁਰ ਚੌਂਕੀ। ਦਿਨੇਸ਼ ਸ਼ਰਮਾ ਜੀ ਕਹਿੰਦੇ ਕਿ ਮੈਂ ਨਹੀਂ ਮੰਨਦਾ ਉਹ ਚਿੱਟਾ ਵੇਚਦੇ ਆ, ਜਦ ਕਿ ਜਿਹੜੇ ਤਸਕਰ ਨੇ ਉਹ ਪਿੰਡ ਦੀ ਸਰਪੰਚ ਦੀ ਮੌਜੂਦਗੀ ਦੇ ਵਿੱਚ ਮੰਨਦੇ ਨੇ, ਮੈਂਬਰ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਮੰਨਦੇ ਨੇ। ਹਾਲਾਤ ਇੱਥੇ ਤੱਕ ਹੋ ਚੁੱਕੇ ਨੇ ਕਿ ਉਹੀ ਪਰਿਵਾਰ ਸ਼ਹਿਰ ਦੇ ਵਿੱਚੋਂ ਮਿਊਨਿਸਪਲ ਕਾਰਪੋਰੇਸ਼ਨ ਦਾ ਸਮਾਨ ਚੋਰੀ ਕਰਕੇ ਵੇਚਦਾ ਆ। ਉਹਦੇ ਬਾਰੇ ਵੀ ਪੰਚਾਇਤ ਨੂੰ ਦੋ ਵਾਰੀ ਲੈਟਰ ਲਿਖ ਦਿੱਤੀ ਜਾਂਦੀ ਹੈ, ਲੇਕਿਨ ਪੰਚਾਇਤ ਵੀ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਭੱਜ ਜਾਂਦੀ ਹੈ। ਪੰਚਾਇਤ ਨੂੰ ਲਿਖਤ 'ਚ ਦਿੱਤੀ ਜਾਂਦੀ ਹੈ ਕਿ ਇਹਨਾਂ ਦੇ ਵਿਰੁੱਧ ਜਿਹੜੀ ਕਾਰਵਾਈ ਕਰਵਾਈ ਜਾਵੇ ਲਿਖਤ 'ਚ, ਤੇ ਕਿਤੇ ਨਾ ਕਿਤੇ ਪੰਚਾਇਤ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਂਦੀ ਹੈ, ਕਿਉਂਕਿ ਉਸ ਪਰਿਵਾਰ ਦੇ ਵਿੱਚ ਦਸ ਦੇ ਕਰੀਬ ਵੋਟਾਂ ਨੇ ਤੇ ਸਰਪੰਚ ਸਾਹਿਬ ਦਾ ਕਹਿਣਾ ਸੀਗਾ ਕਿ ਦੇਖੋ, ਅਸੀਂ ਇਸ ਪਰਿਵਾਰ ਦੇ ਨਾਲ ਵਿਗਾੜ ਨਹੀਂ ਸਕਦੇ। ਮਤਲਬ ਇਹ ਹੋ ਗਿਆ ਕਿ ਅਗਰ ਕਿਸੇ ਦੇ ਪਰਿਵਾਰ 'ਚ ਵੀਹ ਵੋਟਾਂ ਤੋਂ ਉਹ ਤੇ ਫਿਰ ਸ਼ਹਿਰ ਨੂੰ ਲੁੱਟ ਕੇ ਖਾ ਜੂਗਾ। ਇਸ ਬਾਬਤ ਸੰਜੀਵ ਅਰੋੜਾ ਜੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹਨਾਂ ਦੇ ਸਾਹਮਣੇ ਵੀ ਇਹ ਮਸਲਾ ਰੱਖਿਆ ਜਾ ਚੁੱਕਿਆ। ਡੀਸੀ ਸਾਹਿਬ ਉੱਥੇ ਬੈਠੇ ਸੀਗੇ, ਅਦਿੱਤਿਆ ਡੱਚਲਵਾਲ ਜੀ ਮਿਊਨਿਸਪਲ ਕਮਿਸ਼ਨਰ ਉੱਥੇ ਬੈਠੇ ਸੀਗੇ। ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਐਕਸ਼ਨ ਲਵਾਂਗੇ ਔਰ ਸੋਲਾਂ ਜੁਲਾਈ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਲੈਟਰ ਲਿਖਤਾ ਕਿ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ, ਪਰਚਾ ਦਿੱਤਾ ਜਾਵੇ। ਫਿਰ ਵੀ ਦਿਨੇਸ਼ ਸ਼ਰਮਾ ਜਿਹੜਾ ਪਰਚਾ ਨਹੀਂ ਦਿੰਦਾ, ਕਿਤੇ ਨਾ ਕਿਤੇ ਉਹ ਚੋਰਾਂ ਨੂੰ ਪ੍ਰੋਟੈਕਟ ਕਰ ਰਹੇ ਨੇ। ਤੁਹਾਨੂੰ ਲੱਗਦਾ ਕਿ ਦਿਨੇਸ਼ ਸ਼ਰਮਾ ਜਿਹੜਾ ਪੂਰੀ ਕਾਨੂੰਨ ਵਿਵਸਥਾ ਨਾਲੋਂ ਉੱਤੇ ਹੋ ਗਿਆ, ਕਿ ਇੱਕ ਸਰਕਾਰੀ ਵਿਭਾਗ ਲਿਖ ਕੇ ਦੇ ਰਿਹਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਫਿਰ ਵੀ ਉਹ ਕਾਰਵਾਈ ਨਹੀਂ ਕਰ ਰਿਹਾ? ਕਿਸ ਚੀਜ਼ ਦਾ ਡਰ ਹੈ ਦਿਨੇਸ਼ ਸ਼ਰਮਾ? ਪਰ ਪਿੰਡਾਂ ਵਾਲਿਆਂ ਨੇ ਤੇ ਬੋਰਡ ਲਿਖ ਕੇ ਲਾ ਦਿੱਤੇ ਕਿ ਆਮ ਆਦਮੀ ਪਾਰਟੀ ਦਾ ਕੋਈ ਲੀਡਰ, ਕੋਈ ਵਰਕਰ ਜਿਹੜਾ ਪਿੰਡਾਂ 'ਚ ਨਾ ਵੜੇ।
ਦੇਖੋ, ਐਂਟੀ ਪਾਰਟੀਜ਼ ਨੇ ਸਭ ਤੋਂ ਇਹ ਤਾਂ ਦੇਖੋ ਜੀ, ਜਦੋਂ ਐਂਟੀ ਪਾਰਟੀਆਂ ਖੜਦੀਆਂ ਨਾ, ਉਹ ਉਹਨਾਂ ਨੇ ਇੱਦਾਂ ਹੀ ਕਰਨਾ ਕਿ ਵੀ ਸਾਡੇ ਪਿੰਡਾਂ 'ਚ ਨਾ ਵੜਿਆ। ਅਸੀਂ ਕੱਲ੍ਹ ਪਿੰਡਾਂ 'ਚ ਜਾ ਕੇ ਆਏ ਹਾਂ, ਪਰਸੋਂ ਜਾ ਕੇ ਆਏ, ਸਾਡੇ ਦੇ ਲਈ ਤਾਂ ਕੁਛ ਨਹੀਂ। ਮੈਂ ਬੀਇੰਗ
ਜਿਹੜੇ ਪਿੰਡਾਂ 'ਚ ਬੋਰਡ ਲੱਗੇ ਉੱਥੇ ਜਾ ਕੇ ਆਏ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਬੜੀ ਹੀ ਅਹਿਮ ਮੁਹਿੰਮ ਜੋ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਬੜੀ ਪ੍ਰਮੁੱਖਤਾ ਦੇ ਨਾਲ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਜਿਹੜੀ ਪ੍ਰਯਾਸਰਤ ਹੈ, ਲੇਕਿਨ ਇਸ ਦੇ ਵਿੱਚ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਸਰਕਾਰ ਦੇ ਇਸ ਕੰਮ ਤੋਂ ਸੰਤੁਸ਼ਟ ਦਿਖਾਈ ਨਹੀਂ ਦੇ ਰਹੇ, ਜਿਹਦੀ ਤਾਜ਼ਾ ਉਦਾਹਰਣ ਬੀਤੇ ਦਿਨੀ ਪਿੰਡ ਰਤਨਗੜ੍ਹ ਹਲਕਾ ਸਾਹਨੇਵਾਲ ਦੇ ਵਿੱਚ ਵੇਖਣ ਨੂੰ ਮਿਲੀ, ਜਿੱਥੇ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਤੇਜਿੰਦਰ ਸਿੰਘ ਮਿੱਠੂ ਜੀ ਇੱਕ ਇਸੇ ਮੁਹਿੰਮ ਤਹਿਤ ਇੱਕ ਮੀਟਿੰਗ ਦੇ ਲਈ ਗਏ ਸੀਗੇ, ਜਿੱਥੇ ਪਿੰਡ ਵਾਸੀਆਂ ਵੱਲੋਂ ਕੁਝ ਇਤਰਾਜ਼ ਜਤਾਏ ਗਏ। ਬਹੁਤ ਸਾਰੀਆਂ ਗੱਲਾਂ ਪਿੰਡ ਵਾਲਿਆਂ ਵੱਲੋਂ ਕਹੀਆਂ ਗਈਆਂ, ਕਈ ਦਾਅਵੇ ਵੀ ਕੀਤੇ ਗਏ ਕਿ ਚਿੱਟੇ ਵਾਲਿਆਂ ਨੂੰ ਪਿੰਡ ਵਾਲੇ ਫੜਾਉਂਦੇ ਆ, ਲੇਕਿਨ ਪੁਲਿਸ ਅਫਸਰ ਜਿਹੜੇ ਨੇ ਬਿਨਾਂ ਕਾਰਵਾਈ ਤੋਂ ਛੱਡ ਦਿੰਦੇ ਨੇ। ਸੋ ਇਸ ਬਾਬਤ ਗੱਲਬਾਤ ਕਰਨ ਦੇ ਲਈ ਅਸੀਂ ਤੇਜਿੰਦਰ ਸਿੰਘ ਮਿੱਠੂ ਜੀ ਦੇ ਆਫਿਸ ਪਹੁੰਚੇ ਹਾਂ। ਅਗਲੀ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਤੇਜਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ।
ਤੇਜਿੰਦਰ ਜੀ, ਵੀਡੀਓ ਇੱਕ viral ਹੋਈ ਹੈ, ਅਖਬਾਰਾਂ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਹੋਈ ਹੈ ਕਿ ਪਿੰਡ ਵਾਸੀਆਂ ਵੱਲੋਂ ਜਿਹੜੇ ਬਹੁਤ ਸਾਰੇ ਦਾਅਵੇ ਕੀਤੇ ਗਏ ਨੇ ਕਿ ਚਿੱਟੇ ਦੀ ਰੋਕਥਾਮ ਜਿਹੜੀ ਹੈ ਖਾਸ ਤੌਰ ਤੇ ਚੌਂਤੇ ਪਿੰਡ ਦੇ ਵਿੱਚ, ਕਿਉਂਕਿ ਉਹਨੂੰ ਚੌ ਚਿੱਟੇ ਦੀ ਰਾਜਧਾਨੀ ਕਿਹਾ ਜਾਂਦਾ, ਤੇ ਬਹੁਤ ਸਾਰੇ ਇਤਰਾਜ਼ ਜਿਹੜੇ ਪਿੰਡ ਵਾਸੀਆਂ ਵੱਲੋਂ ਜਤਾਏ ਗਏ ਨੇ, ਕੀ ਪੂਰਾ ਮਾਮਲਾ ਸੀ?
ਗੱਲ ਇੱਦਾਂ ਜੀ, ਅਸੀਂ ਜੋ ਸਾਡੇ ਹਾਈ ਕਮਾਨ ਵੱਲੋਂ ਸਾਨੂੰ ਨਿਰਦੇਸ਼ ਹੈ ਕਿ ਵੀ ਉੱਥੇ ਆਪਾਂ ਹਰ ਪਿੰਡ ਦੇ ਵਿੱਚ ਚਿੱਟੇ ਦੇ ਵਿਰੁੱਧ ਅ, ਇੱਕ ਖਾਸ ਕਰਕੇ ਨਸ਼ੇ ਦੇ ਵਿਰੁੱਧ ਆਪਾਂ ਇੱਕ ਮੁਹਿੰਮ ਛੇੜੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ।
ਹੂੰ
ਅਸੀਂ ਉਹ ਹਰ ਪਿੰਡ ਜਾਂਦੇ ਪਏ ਹਾਂ ਅਤੇ ਲੋਕਾਂ ਕੋਲੋਂ ਭਰਵਾਂ ਹੁੰਗਾਰਾ ਮਿਲਦਾ, ਪਰ ਲੋਕ ਪਾਰਟੀਬਾਜ਼ੀ ਤੋਂ ਉੱਠ ਕੇ ਸਾਡੀ ਸਪੋਰਟ ਕਰ ਰਹੇ ਨੇ, ਉੱਥੇ ਆਉਂਦੇ ਨੇ, ਬਹੁਤ ਖੁਸ਼ ਹੁੰਦੇ ਆ ਸਾਨੂੰ ਕਿ ਵੀ ਤੁਸੀਂ ਇੱਕ ਸਰਕਾਰ ਨੇ ਜੋ ਨਿਵੇਕਲਾ ਉਪਰਾਲਾ ਕੀਤਾ ਕਿ ਤੁਸੀਂ ਲੋਕਾਂ 'ਚ ਜਾਂਦੇ ਹੋ, ਪ੍ਰਸ਼ਾਸਨ ਸਾਡੇ ਨਾਲ ਹੁੰਦਾ, ਜਿਹਦੇ 'ਚ ਸਿਹਤ ਸੁਵਿਧਾਵਾਂ ਵਾਲੇ ਸਾਡੇ ਮੈਡੀਕਲ ਆਫਿਸਰਸ ਹੁੰਦੇ ਆ, ਨਾਲ ਮੌਜੂਦਾ ਸੰਬੰਧਿਤ ਥਾਣੇ ਦੇ ਐਸ ਐਚ ਓ ਜਾਂ ਐਡੀਸ਼ਨਲ ਐਸ ਐਚ ਓ ਉੱਥੇ ਜ਼ਰੂਰ ਅਵੇਲੇਬਲ ਹੁੰਦੇ ਆ ਕਿ ਵੀ ਜੋ ਵੀ ਮਸਲਾ ਕੋਈ ਅਗਰ ਸ਼ਿਕਾਇਤ ਰਵੇ ਤਾਂ ਉੱਥੇ ਅਸੀਂ ਔਨ the spot ਅਸੀਂ ਹੱਲ ਕਰ ਸਕੀਏ।
ਹੂੰ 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 ਹੂੰ
ਅਤੇ ਇਸ ਬਾਬਤ ਅਸੀਂ ਪਹੁੰਚੇ ਸੀ ਰਤਨਗੜ੍ਹ। ਰਤਨਗੜ੍ਹ ਦੇ ਵਿੱਚ ਦੇਖੋ ਜੀ, ਸਾਡੇ ਪਿੰਡ ਹਲਕਾ ਸਾਡਾ, ਲੋਕਾਂ ਨੇ ਸਾਨੂੰ ਚੁਣਿਆ, ਸਵਾਲ ਵੀ ਸਾਨੂੰ ਪੁੱਛ ਸਕਦੇ ਆ, ਉਹਨਾਂ ਕੋਲ ਪੂਰਾ ਹੱਕ ਹੈ।
ਜੀ, ਬਿਲਕੁਲ।
ਇਸੇ ਇਸੇ ਬਾਬਤ ਅਸੀਂ ਅਸੀਂ ਉੱਥੇ ਪਹੁੰਚੇ ਸੀ ਅਤੇ ਵੀ ਕੁਛ ਜੋ ਪੀੜਤ ਲੋਕ ਸਨ, ਜਿਵੇਂ ਇੱਕ ਬਜ਼ੁਰਗ ਮਹਿਲਾ ਸੀਗੀ, ਉਹਨਾਂ ਦੇ ਉਹਦੇ ਮੁੰਡਾ ਜਿਹਨੇ ਜਿ ਜਿਵੇਂ ਪਿੰਡ ਵਾਲਿਆਂ ਨੇ ਦੱਸਿਆ ਕਿ ਵੀ ਉਹ ਬਹੁਤ ਵੱਡੀ ਆਪਣਾ ਉਹਨਾਂ ਕੋਲ ਪ੍ਰੋਪਰਟੀ ਸੀ, ਸਾਰਾ ਵੇਚਤੀ ਉਹਨਾਂ ਮੁੰਡਿਆਂ ਨੇ, ਨਸ਼ਾ ਕਰ ਕਰਕੇ ਵੇਚ ਦਿੱਤਾ।
ਹੂੰ ਜੀ। ਹੂੰ
ਅਤੇ ਹੋਰ ਲੋਕਾਂ ਵੱਲੋਂ ਸਵਾਲ ਸੀਗਾ ਵੀ ਪੁਲਿਸ ਲੋਕਲ ਜੋ ਲੋਕਲ ਪ੍ਰਸ਼ਾਸਨ ਹੈ ਸਾਡੀ ਸਪੋਰਟ ਨਹੀਂ ਕਰਦਾ, ਕਿ ਵੀ ਜਦੋਂ ਅਸੀਂ ਉਹਨਾਂ ਨੂੰ ਫੜ ਕੇ ਦਿੰਦੇ ਹਾਂ ਉਹ ਛੱਡ ਦਿੰਦੇ ਆ।
ਹੂੰ
ਇਸੇ ਤਹਿਤ ਅਸੀਂ ਐਸ ਐਚ ਓ ਨੂੰ ਬੁਲਾਇਆ। ਫਿਰ ਐਸ ਐਚ ਓ ਕਿਤੇ ਰੇਡ 'ਤੇ ਗਏ ਹੋਏ ਸੀਗੇ ਸਾਡੇ ਜਗਦੀਪ ਗਿੱਲ ਜੀ, ਅਤੇ ਉਹਨਾਂ ਨੇ ਉੱਥੇ ਆ ਕੇ ਜਦੋਂ ਗੱਡੀ ਲੈ ਕੇ ਆਏ, ਅਸੀਂ ਉਹਨਾਂ ਨੂੰ ਦੱਸੀ ਗੱਲ ਸਾਰੀ ਵੀ ਉਹਨਾਂ ਨੇ ਦੱਸ ਉਹਨਾਂ ਨੇ ਆਪਣੇ ਜੋ ਵੀ ਲੋਕਾਂ ਨੇ ਗਿਲੇ ਸ਼ਿਕਵੇ ਸੀ ਉਹਨਾਂ ਨਾਲ ਸ਼ੇਅਰ ਕੀਤੇ ਅਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਅਸੀਂ ਤੁਹਾਨੂੰ ਇਹਦੀ ਮੌਜੂਦ ਜੋ ਸੰਬੰਧਿਤ ਹੈਲਪ ਰਹੇਗੀ ਉਹ ਪ੍ਰੋਪਰ ਦੇਵਾਂਗੇ, ਚਾਹੇ ਤੁਸੀਂ ਸਾਡੇ ਤੋਂ ਲੈਣੋ, ਚਾਹੇ ਮੰਤਰੀ ਸਾਹਿਬ ਅਵੇਲੇਬਲ ਆ ਉਹਨਾਂ ਨੂੰ ਦੱਸੋ, ਅਤੇ ਅਸੀਂ ਸੀ ਪੀ ਸਾਹਿਬ ਨੂੰ ਵੀ ਡਿਟੇਲ ਦੇਵਾਂਗੇ ਇਹਦੀ ਕਿ ਵੀ ਜਿਹੜੇ ਆਹ ਬੰਦੇ ਚਿੱਟੇ ਵੇਚਦੇ ਆ।
ਹੂੰ ਹੂੰ ਹੂੰ
ਉਸੇ ਬਾਬਤ ਕੁਦਰਤੀ ਉਹਨਾਂ ਦੀ ਗੱਡੀ 'ਚ ਵੀ ਚਾਰ ਬੰਦੇ ਜਿਹੜਾ ਉਹ ਕੁ ਤਾਜ਼ੀ ਤਾਜ਼ੀ ਉਹਨਾਂ ਨੇ ਜੋ ਕੀਤੀ ਸੀਗੀ ਆਪਣਾ ਰੇਡ ਕੀਤੀ ਸੀਗੀ, ਉਹ ਰੇਡ ਦੇ ਉਹ ਚਾਰ ਬੰਦੇ ਉਹਨਾਂ ਨੇ ਗੱਡੀ ਦੇ ਵਿੱਚ ਬਿਠਾ ਕੇ ਲਿਆਂਦੇ ਹੋਏ ਸੀ।
ਰਿਕਵਰ ਜੀ।
ਉਹ ਕਹਿੰਦੇ ਮੈਂ ਹੁਣੇ ਚੌਂਤੇ ਤੋਂ ਚਿੱਟੇ ਵਾਲੇ ਫੜ ਕੇ ਲਿਆਇਆ।
ਹੂੰ
ਪੁਲਿਸ ਵੱਲੋਂ ਕੰਮ ਪੂਰਾ ਚੱਲ ਰਿਹਾ, ਪਰ ਆਪਾਂ ਨੂੰ ਸਾਰੇ ਮੇਰੇ ਪਿੰਡ ਵਾਸੀਆਂ ਦੀ ਵੀ ਸਪੋਰਟ ਚਾਹੀਦੀ ਆ। ਪ੍ਰਸ਼ਾਸਨ ਤੇ ਜਾਂ ਸਰਕਾਰ ਇਕੱਲਾ ਕੁਛ ਨਹੀਂ ਕਰ ਸਕਦੀ, ਉਹਨਾਂ ਨੂੰ ਲੋਕਲ ਲੋਕਾਂ ਦੀ ਵੀ ਸਪੋਰਟ ਚਾਹੀਦੀ ਹੈ।
ਜੀ ਜੀ। ਅ, ਮਿੱਠੂ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਪੁਲਿਸ ਪੂਰੀ ਸਪੋਰਟ ਕਰ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਉਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਸਰਕਾਰ ਨੂੰ ਲੈ ਕੇ ਰੋਸ ਘੱਟ ਹੈ, ਪੁਲਿਸ ਨੂੰ ਲੈ ਕੇ ਰੋਸ ਘੱਟ ਹੈ, ਲੇਕਿਨ ਕੈਬਨਿਟ ਮੰਤਰੀ ਜਾਂ ਫਿਰ ਹਲਕਾ ਸਾਹਨੇਵਾਲ ਦੇ ਐਮਐਲਏ ਦੀ ਗੱਲ ਕਰ ਲਈਏ, ਹਰਦੀਪ ਸਿੰਘ ਮੁੰਡੀਆਂ ਜੀ ਨੂੰ ਲੈ ਕੇ ਰੋਸ ਬਹੁਤ ਜ਼ਿਆਦਾ, ਕਿਉਂਕਿ ਇੱਕ ਪਿੰਡ ਵਾਸੀ ਨੂੰ ਅਸੀਂ ਕਹਿੰਦੇ ਸੁਣਿਆ ਕਿ ਮੁੰਡੀਆਂ ਸਾਹਿਬ ਪਹਿਲਾਂ ਤਾਂ ਤਿੰਨ ਤਿੰਨ ਗੇੜੇ ਮਾਰਦੇ ਸੀਗੇ ਹਫਤੇ ਦੇ ਵਿੱਚ, ਹੁਣ ਤਿੰਨ ਸਾਲ 'ਚ ਉਹਨਾਂ ਨੇ ਇੱਕ ਵੀ ਗੇੜਾ ਨਹੀਂ ਮਾਰਿਆ। ਕਿਉਂ ਮਤਰੇਈ ਮਾਂ ਵਾਲਾ ਵਿਵਹਾਰ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ?
ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੈ। ਦੇਖੋ, ਸਮੇਂ ਸਮੇਂ ਦੇ ਵਿੱਚ ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਹੈ ਪਿੰਡਾਂ 'ਚ ਜਾਣ ਦੀ, ਅਤੇ ਅਸੀਂ ਦੇਖੋ ਹੁਣ ਪਰਮਾਤਮਾ ਵੱਲੋਂ ਉਹਨਾਂ ਨੂੰ ਇੱਕ ਪੰਜਾਬ ਦੀ ਵਜ਼ੀਰੀ ਮਿਲੀ ਹੋਈ ਆ, ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਵੀ ਪੂਰਾ ਟਾਈਮ ਦੇਣਾ ਪੈਂਦਾ। ਅਤੇ ਉਸ ਦੇ ਵਿੱਚ ਹੁਣ ਜਦੋਂ ਸੈਟਰਡੇ ਸੰਡੇ ਆਉਂਦਾ ਆ, ਉਹ ਜਿੰਨਾ ਵੱਧ ਤੋਂ ਵੱਧ ਹਲਕਾ ਸਾਹਨੇਵਾਲ ਦੇ ਵਿੱਚ ਜੋ ਵੀ ਦੁੱਖ ਸੁੱਖ ਹੈ ਲੋਕਾਂ ਦੇ, ਉੱਥੇ ਜਾਂਦੇ ਨੇ, ਕੰਮ ਕਰਦੇ ਨੇ।
ਹੂੰ ਹੂੰ ਹੂੰ
ਹੁਣ ਸਮਾਂ ਸ਼ੋਰਟ ਹੋਣ ਕਰਕੇ ਸਾਨੂੰ ਜਾਣਾ ਪੈਂਦਾ ਕਿਤੇ, ਸਾਡੀ ਡਿਊਟੀਆਂ ਲੱਗਦੀਆਂ ਪਾਰਟੀ ਵੱਲੋਂ ਅਤੇ ਜਾਂ ਮੰਤਰੀ ਸਾਹਿਬ ਵੱਲੋਂ ਕਿ ਵੀ ਹੁਣ ਬੀਇੰਗ ਆ ਪਾਰਟੀ ਦੇ ਵਰਕਰ, ਆਮ ਆਦਮੀ ਪਾਰਟੀ ਦੇ ਵਰਕਰ, ਅਸੀਂ ਲੋਕਾਂ 'ਚ ਜਾਂਦੇ ਹਾਂ ਅਤੇ ਕਿਤੇ ਮੰਤਰੀ ਸਾਹਿਬ ਦੇ ਨਹੀਂ ਹੋ ਪਾਉਂਦੇ ਤਾਂ ਉਹਨਾਂ ਦੇ ਬ੍ਰਦਰ ਛੋਟੇ ਜੋਰਾਵਰ ਸਿੰਘ ਜਾਂਦੇ ਨੇ ਜਾਂ ਸਾਡੀ ਉਹਨਾਂ ਦੀ ਟੀਮ ਪਹੁੰਚਦੀ ਆ।
ਹੂੰ ਹੂੰ
ਬਟ ਲੋਕਾਂ ਦਾ ਮਸਲਾ ਇਹ ਹੈ ਕਿ ਵੀ ਸਾਡੀ ਉਹਨਾਂ ਤੱਕ ਅਪਰੋਚ ਨਹੀਂ ਹੈ, ਪਰ ਇਹੋ ਜਿਹਾ ਕੁਝ ਨਹੀਂ ਹੈ।
ਹੂੰ
ਦਫ਼ਤਰ ਖੁੱਲ੍ਹਾ ਸਾਰਾ ਦਿਨ, ਜਿਹੜਾ ਆਉਂਦਾ ਅਸੀਂ ਉਹਨੂੰ ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਦਾ ਕੰਮ ਹੁੰਦਾ ਉਹ ਪਹਿਲ ਦੇ ਆਧਾਰ 'ਤੇ ਕਰਦੇ ਹਾਂ।
ਹੂੰ ਹੂੰ
ਨਾ ਉਹਦੇ 'ਚ ਪਾਰਟੀ ਹੁੰਦੀ ਹੈ, ਨਾ ਪਾਰਟੀਬਾਜ਼ੀ ਹੁੰਦੀ ਹੈ। ਕੋਈ ਵੀ ਜਿਹੜਾ ਵੀ ਆਉਂਦਾ ਅਸੀਂ ਉਹਨੂੰ ਇਹ ਨਹੀਂ ਪੁੱਛਦਾ ਤੁਸੀਂ ਕਿਹੜੀ ਪਾਰਟੀ ਤੋਂ ਸੰਬੰਧਿਤ ਹੋ, ਅਸੀਂ ਉਹਨਾਂ ਦਾ ਕੰਮ ਕਰਾਉਣਾ ਹੁੰਦਾ ਜੀ।
ਹੂੰ ਜੀ। ਮਿੱਠੂ ਜੀ, ਇੱਕ ਨਾ ਕਹਾਵਤ ਹੈ ਪੰਜਾਬੀ ਦੇ ਵਿੱਚ ਬੜੀ ਪ੍ਰਚਲਿਤ ਹੈ, ਸਾਡੇ ਬਜ਼ੁਰਗਾਂ ਨੇ ਬਣਾਈ ਦੀ ਹੈ ਕਿ ਖਾਣ ਪੀਣ ਨੂੰ ਲੂੰਬੜੀ ਤੇ ਡੰਡੇ ਖਾਣ ਨੂੰ ਰਿੱਛ। ਤੁਹਾਨੂੰ ਨਹੀਂ ਲੱਗਦਾ ਕਿ ਜਿੱਥੇ ਕਿਤੇ ਮਾਨ ਸਨਮਾਨ ਹੋਣਾ ਹੁੰਦਾ ਉੱਥੇ ਤਾਂ ਮੰਤਰੀ ਸਾਹਿਬ ਖੁਦ ਜਾਂਦੇ ਨੇ, ਜਿੱਥੇ ਉਹਨਾਂ ਨੂੰ ਸ਼ੁਬਾ ਹੁੰਦਾ ਕਿ ਇੱਥੇ ਕੋਈ ਪਿੰਡ ਵਾਸੀ ਬੋਲ ਸਕਦੇ ਆ ਜਾਂ ਕੁਛ, ਉੱਥੇ ਫਿਰ ਜਿਹੜਾ ਗਰਾਊਂਡ ਲੈਵਲ ਦੀ ਟੀਮ ਹੈ ਜਾਂ ਜਿਹਨਾਂ ਨੇ ਸੰਗਠਨ ਖੜ੍ਹਾ ਕੀਤਾ ਸੀਗਾ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਨਾਲ ਉਦੋਂ ਜੁੜੇ ਹੋ ਜਦੋਂ ਇਸ ਪਾਰਟੀ ਦਾ ਪ- ਪੰਜਾਬ ਦੇ ਵਿੱਚ ਵਜੂਦ ਨਾ ਦੇ ਬਰਾਬਰ ਸੀਗਾ। ਬਹੁਤ ਮਿਹਨਤ ਤੁਸੀਂ ਕੀਤੀ ਹੈ, ਤੁਹਾਡੇ ਸੰਘਰਸ਼ ਦੇ ਦਿਨਾਂ ਨੂੰ ਅਸੀਂ ਦੇਖਿਆ, ਲੇਕਿਨ ਮੁੰਡੀਆਂ ਸਾਹਿਬ ਕਾਂਗਰਸ ਤੋਂ ਸ਼ਿਫਟ ਹੋ ਕੇ ਆਮ ਆਦਮੀ ਪਾਰਟੀ 'ਚ ਆਏ ਸੀਗੇ, ਅੱਜ ਐਮ ਐਲ ਏ ਬਣ ਗਏ। ਹੋ ਸਕਦਾ ਕੱਲ੍ਹ ਨੂੰ ਉਹਨਾਂ ਨੂੰ ਕਿਸੇ ਹੋਰ ਪਾਰਟੀ ਤੋਂ ਆਫਰ ਆਏ ਤਾਂ ਉਹ ਆਪਣੇ ਪੋਲੀਟੀਕਲ ਕਰੀਅਰ ਨੂੰ ਰਾਈਜ਼ ਦੇਣ ਲਈ ਕਿਸੇ ਹੋਰ ਪਾਰਟੀ 'ਚ ਚਲੇ ਜਾਣ, ਬੀਜੇਪੀ 'ਚ ਚਲੇ ਜਾਣ, ਲੇਕਿਨ ਲੋਕਾਂ ਨੂੰ ਤੁਸੀਂ ਫੇਸ ਕਰਨਾ ਹੈ। ਤੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਮੁੰਡੀਆਂ ਸਾਹਿਬ ਦਾ ਮਤਰਈ ਵਿਹਾਰ ਲੋਕਾਂ ਦੇ ਨਾਲ ਹੋ ਰਿਹਾ ਹੈ, ਉਹਦੇ ਚੱਲਦਿਆਂ ਆਮ ਵਰਕਰਾਂ ਨੂੰ ਜਿਹੜਾ ਆ, ਪਾਰਟੀ ਦੇ ਵਰਕਰਾਂ ਨੂੰ ਉਹ ਫੇਸ ਕਰਨਾ ਲੋਕਾਂ ਨੂੰ ਮੁਸ਼ਕਲ ਹੋ ਜਾਏਗਾ?
ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੈ। ਮੰਤਰੀ ਸਾਹਿਬ ਦਿਲ ਨਾਲ ਕੰਮ ਕਰ ਰਹੇ ਨੇ। ਦੇਖੋ, ਪਾਰਟੀ ਦੇ ਸਾਡੇ ਬਹੁਤ ਸਤਿਕਾਰਯੋਗ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਬਹੁਤ ਵੱਡੇ ਵੱਡੇ ਅਦਾਰੇ ਦਿੱਤੇ ਹੋਏ ਆ ਉਹਨਾਂ ਕੋਲ, ਬੜੇ ਵੱਡੇ ਮਹਿਕਮੇ ਦਿੱਤੇ ਹੋਏ ਆ।
ਹੂੰ
ਜੇ ਪਾਰਟੀ ਨੇ ਕੋਈ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਕੁਛ ਸੋਚ ਸਮਝ ਕੇ ਦਿੱਤੀ ਹੈ ਜੀ, ਠੀਕ ਹੈ।
ਜੀ
ਦੂਜੀ ਗੱਲ ਹੈਗੀ ਹੈ ਵਰਕਰ। ਅਸੀਂ ਬੀਇੰਗ ਆ ਅਸੀਂ ਇੱਕ ਆਮ ਆਦਮੀ ਪਾਰਟੀ ਦੇ, ਮਤਲਬ ਤੁਸੀਂ ਲਾਓਗੇ ਯੋ ਉਹ ਵਰਕਰ ਆ, ਮਤਲਬ ਤੁਸੀਂ ਮਿਹਨਤੀ ਵਰਕਰ ਆ।
ਬਿਲਕੁਲ
ਸਾਨੂੰ ਜਿੱਥੇ ਪਾਰਟੀ ਡਿਊਟੀ ਲਾਉਂਦੀ ਅਸੀਂ ਹੱਸ ਕੇ ਜਾਂਦੇ ਹਾਂ। ਦੂਜੀ ਗੱਲ, ਜੇ ਮੰਤਰੀ ਸਾਹਿਬ ਨਹੀਂ ਹੁੰਦੇ, ਸਾਨੂੰ ਸਾਡੀ ਇੱਕ ਪ੍ਰਾਈਮ ਡਿਊਟੀ ਹੈ ਕਿ ਵੀ ਅਸੀਂ ਉਹਨਾਂ ਦੀ ਉਹਨਾਂ ਦੀ ਗੈਰ ਹਾਜ਼ਰੀ 'ਚ ਉੱਥੇ ਜਾਈਏ ਅਤੇ ਉਹਨਾਂ ਦੀ ਹਾਜ਼ਰੀ ਲੱਗੇ, ਕਿਉਂਕਿ ਇੱਕ ਬੰਦਾ ਬਹੁਤ ਜਗ੍ਹਾ ਕਿੱਥੇ ਕਿੱਥੇ ਘੁੰਮ ਲਏਗਾ ਜੀ।
ਬਿਲਕੁਲ
ਆਪਾਂ ਸਮਝਦੇ ਹਾਂ ਵੀ ਇੱਕ ਬੰਦਾ ਇੱਕ ਬੰਦਾ ਆ, ਉਹਨੂੰ ਕਿੱਥੇ ਕਿੱਥੇ ਲੈ ਕੇ ਜਾ ਸਕਦੇ ਹਾਂ, ਕਿਉਂਕਿ ਉਹਨਾਂ ਕੋਲ ਪੰਜਾਬ ਦੀ ਪੂਰਾ ਪੰਜਾਬ ਹੈ। ਉਹਨਾਂ ਨੂੰ ਕਿਸੇ ਟਾਈਮ ਵੀ ਕਿਸੇ ਕਿਤੇ ਦਾ ਵੀ ਫੋਨ ਆ ਸਕਦਾ, ਪਾਰਟੀ ਹਾਈ ਕਮਾਂਡ ਤੋਂ ਫੋਨ ਆ ਸਕਦਾ ਕਿ ਵੀ ਇੱਥੇ ਆਓ ਜੋ ਆਪਾਂ ਜਾਣਾ ਆ, ਅਤੇ ਉਹ ਉਹਨਾਂ ਨੂੰ ਜਾਣਾ ਪੈਂਦਾ ਆ।
ਬਿਲਕੁਲ
ਕੋਈ ਵੀ ਕੋਈ ਵੀ ਜ਼ਰੂਰਤ ਪੈ ਸਕਦੀ ਆ। ਤਿੰਨ ਮੰਤਰਾਲੇ ਆ ਉਹਨਾਂ ਕੋਲ, ਮਾਲ ਮਾਲ ਮਹਿਕਮਾ ਆ ਉਹਨਾਂ ਕੋਲ, ਜਲ ਸੈਨੀਟੇਸ਼ਨ ਆ ਉਹਨਾਂ ਕੋਲ, ਗਲਾਡਾ ਗਮਾਡਾ ਪੁੱਡਾ ਵਾ, ਇਹ ਬੜੇ ਵੱਡੇ ਵੱਡੇ ਮਹਿਕਮੇ ਨੇ ਪੰਜਾਬ ਦੇ, ਰੈਵਨਿਊ ਜਨਰੇਟਡ ਮਹਿਕਮੇ ਨੇ, ਅਤੇ ਉਹਨਾਂ ਨੂੰ ਹਰ ਪਾਸੇ ਕਿਤੇ ਨਾ ਕਿਤੇ ਡਿਊਟੀ ਲੱਗਦੀ ਹੈ ਅਤੇ ਜਾਣਾ ਪੈਂਦਾ ਆ।
ਹੂੰ
ਬਟ ਇਹ ਆ, ਅਸੀਂ ਬੀਇੰਗ ਅ ਪਾਰਟੀ ਵਰਕਰ, ਛੋ ਇੱਕ ਛੋਟ ਆਪਾਂ ਪਾਰਟੀ ਦੇ ਇੱਕ ਨੁਮਾਇੰਦੇ ਹਾਂ ਅਤੇ ਅਸੀਂ ਉੱਥੇ ਜਾਂਦੇ ਹਾਂ। ਲੋਕਾਂ ਨੇ ਦੇਖੋ ਜੀ, ਚਾਹੇ ਮੰਤਰੀ ਸਾਹਿਬ ਦੇ ਨਾਲ ਮੂਹਰੇ ਆਪਣਾ ਦੁੱਖ ਰੱਖਣ, ਚਾਹੇ ਸਾਡੇ ਮੂਹਰੇ ਦੁੱਖ ਰੱਖਣ, ਅਸੀਂ ਹਾਜ਼ਰ ਹਾਂ ਜੀ। ਅਸੀਂ ਇੱਕੋ ਹੀ ਹਾਂ, ਮਤਲਬ ਅਸੀਂ ਉਹਨਾਂ ਨੂੰ ਆਪਣੇ ਤੋਂ ਅਲੱਗ ਨਹੀਂ ਸਮਝਦੇ। ਅਸੀਂ ਉਹਨਾਂ ਦੀ ਟੀਮ ਬਣ ਕੇ ਜਾਂ ਪਾਰਟੀ ਦੀ ਟੀਮ ਬਣ ਕੇ ਅਸਾਂ ਗਰਾਊਂਡ 'ਚ ਜਾਂਦੇ ਹਾਂ। ਸਾਨੂੰ ਜੇ ਲੋਕ ਦੁੱਖ ਦਿਲ ਆਪਣਾ ਦੁੱਖ ਦੱਸਦੇ ਆ ਤਾਂ ਉਹਨਾਂ ਉਹ ਵੀ ਉਹਨਾਂ ਦਾ ਵਧੀਆ ਚੀਜ਼ ਆ। ਸਾਨੂੰ ਅੱਛਾ ਲੱਗਦਾ ਵੀ ਲੋਕ ਸਾਡੇ ਨਾਲ ਦੁੱਖ ਕਰਦੇ, ਕਿਉਂਕਿ ਅਸੀਂ ਸਰਕਾਰ 'ਚ ਹਾਂ, ਉਹ ਸਾਡੇ ਨਾਲ ਹੀ ਕਰਨਗੇ ਅਤੇ ਅਸੀਂ ਇਸ ਨੂੰ ਕੋਈ ਉਹ ਨਹੀਂ ਲੱਗਦਾ ਕਿ ਵੀ ਚਾਹੇ ਉਹ ਜਾਣ ਚਾਹੇ ਅਸੀਂ ਜਾਈਏ, ਇਹ ਵੀ ਉਹਨਾਂ ਦੇ ਵੱਲੋਂ ਹੀ ਜਾਂਦੇ ਹਾਂ ਅਸੀਂ।
ਹੂੰ ਜੀ ਜੀ। ਮਿੱਠੂ ਜੀ, ਤੁਸੀਂ ਇੱਕ ਗੱਲ ਕਹੀ ਕਿ ਜਦੋਂ ਕੋਈ ਵੀ ਹਲਕਾ ਵਾਸੀ ਜਾਂ ਪੰਜਾਬ ਦਾ ਨੁਮਾਇੰਦਾ ਜਦੋਂ ਕੋਈ ਆਪਣਾ ਦੁੱਖ ਮੁੰਡੀਆਂ ਸਾਹਿਬ ਦੇ ਸਾਹਮਣੇ, ਮੰਤਰੀ ਸਾਹਿਬ ਦੇ ਸਾਹਮਣੇ ਰੱਖਦਾ ਹੈ ਤਾਂ ਉਹ ਉਹਦੀ ਸੁਣਵਾਈ ਕੀਤੀ ਜਾਂਦੀ ਹੈ।
ਮੈਂ ਅ, ਬਤੌਰ ਪੱਤਰਕਾਰ ਵੀ ਕੰਮ ਕਰਦਾ ਹਾਂ ਫੀਲਡ ਦੇ ਵਿੱਚ, ਆਰਟੀਆਈ ਐਕਟਿਵਿਸਟ ਵੀ ਹਾਂ ਮੈਂ, ਤੇ ਸ- ਮੇਰੇ ਵੱਲੋਂ ਇੱਕ ਕੰਪਲੇਂਟ ਚਿੱਟੇ ਵਾਲਿਆਂ ਦੇ ਖਿਲਾਫ ਕੀਤੀ ਗਈ ਸੀਗੀ, ਜਿਹੜੀ ਮੁੰਡੀਆਂ ਸਾਹਿਬ ਨੂੰ ਤੀਹ ਮਈ ਨੂੰ ਲਿਖਤ 'ਚ ਸ਼ਿਕਾਇਤ ਦਿੱਤੀ ਗਈ।
ਠੀਕ ਹੈ ਜੀ।
ਉਸ ਕੇਸ ਦੇ ਵਿੱਚ ਚਿੱਟੇ ਵਾਲੇ ਮੂੰਹੋਂ ਮੰਨਦੇ ਨੇ ਕਿ ਅਸੀਂ ਚਿੱਟਾ ਵੇਚਦੇ ਹਾਂ, ਲੇਕਿਨ ਪੰਜਾਬ ਪੁਲਿਸ ਨੇ ਹਜੇ ਤੱਕ ਕਾਰਵਾਈ ਨਹੀਂ ਕੀਤੀ। ਚੌਂਕੀ ਇੰਚਾਰਜ ਨੇ ਦਿਨੇਸ਼ ਸ਼ਰਮਾ ਜੀ, ਪੀਐਸ ਡਿਵੀਜ਼ਨ ਨੰਬਰ ਦੇ ਸੱਤ ਦੇ ਅਗੇਂਸਟ ਪੈਂਦੀ ਹੈ ਤਾਜਪੁਰ ਚੌਂਕੀ। ਦਿਨੇਸ਼ ਸ਼ਰਮਾ ਜੀ ਕਹਿੰਦੇ ਕਿ ਮੈਂ ਨਹੀਂ ਮੰਨਦਾ ਉਹ ਚਿੱਟਾ ਵੇਚਦੇ ਆ, ਜਦ ਕਿ ਜਿਹੜੇ ਤਸਕਰ ਨੇ ਉਹ ਪਿੰਡ ਦੀ ਸਰਪੰਚ ਦੀ ਮੌਜੂਦਗੀ ਦੇ ਵਿੱਚ ਮੰਨਦੇ ਨੇ, ਮੈਂਬਰ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਮੰਨਦੇ ਨੇ। ਹਾਲਾਤ ਇੱਥੇ ਤੱਕ ਹੋ ਚੁੱਕੇ ਨੇ ਕਿ ਉਹੀ ਪਰਿਵਾਰ ਸ਼ਹਿਰ ਦੇ ਵਿੱਚੋਂ ਮਿਊਨਿਸਪਲ ਕਾਰਪੋਰੇਸ਼ਨ ਦਾ ਸਮਾਨ ਚੋਰੀ ਕਰਕੇ ਵੇਚਦਾ ਆ। ਉਹਦੇ ਬਾਰੇ ਵੀ ਪੰਚਾਇਤ ਨੂੰ ਦੋ ਵਾਰੀ ਲੈਟਰ ਲਿਖ ਦਿੱਤੀ ਜਾਂਦੀ ਹੈ, ਲੇਕਿਨ ਪੰਚਾਇਤ ਵੀ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਭੱਜ ਜਾਂਦੀ ਹੈ। ਪੰਚਾਇਤ ਨੂੰ ਲਿਖਤ 'ਚ ਦਿੱਤੀ ਜਾਂਦੀ ਹੈ ਕਿ ਇਹਨਾਂ ਦੇ ਵਿਰੁੱਧ ਜਿਹੜੀ ਕਾਰਵਾਈ ਕਰਵਾਈ ਜਾਵੇ ਲਿਖਤ 'ਚ, ਤੇ ਕਿਤੇ ਨਾ ਕਿਤੇ ਪੰਚਾਇਤ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਂਦੀ ਹੈ, ਕਿਉਂਕਿ ਉਸ ਪਰਿਵਾਰ ਦੇ ਵਿੱਚ ਦਸ ਦੇ ਕਰੀਬ ਵੋਟਾਂ ਨੇ ਤੇ ਸਰਪੰਚ ਸਾਹਿਬ ਦਾ ਕਹਿਣਾ ਸੀਗਾ ਕਿ ਦੇਖੋ, ਅਸੀਂ ਇਸ ਪਰਿਵਾਰ ਦੇ ਨਾਲ ਵਿਗਾੜ ਨਹੀਂ ਸਕਦੇ। ਮਤਲਬ ਇਹ ਹੋ ਗਿਆ ਕਿ ਅਗਰ ਕਿਸੇ ਦੇ ਪਰਿਵਾਰ 'ਚ ਵੀਹ ਵੋਟਾਂ ਤੇ ਉਹ ਤੇ ਫਿਰ ਸ਼ਹਿਰ ਨੂੰ ਲੁੱਟ ਕੇ ਖਾ ਜਾਊਗਾ।
ਨਹੀਂ ਸਰ, ਦੇਖੋ, ਵੋਟ ਬੈਂਕ ਦੀ ਰਾਜਨੀਤੀ ਨਹੀਂ ਕਰਨੀ ਅਸੀਂ, ਅਸੀਂ ਕਰਨੀ ਹੈ ਪੰਜਾਬ ਦੇ ਭਲੇ ਦੀ ਰਾਜਨੀਤੀ। ਹੁਣ ਜਿਵੇਂ ਤੁਸੀਂ ਆਪਣੀ ਕੰਪਲੇਂਟ ਦੱਸੀ ਹੈ ਇਹਦੇ 'ਤੇ
ਜੀ, ਤੀਹ ਮਈ ਨੂੰ ਮੁੰਡੀਆਂ ਸਾਹਿਬ ਨੂੰ ਦਿੱਤੀ ਸੀਗੀ, ਅੱਜ ਤੱਕ ਉਹਦੇ ਤੇ ਕੋਈ ਐਕਸ਼ਨ ਨਹੀਂ। ਔਰ ਤੀਹ ਮਈ ਨੂੰ ਸੇਮ ਵੀਡੀਓ ਉਸ ਜਿ- ਜਿਹ 'ਚ ਤਸਕਰ ਮੰਨ ਰਹੇ ਨੇ ਕਿ ਅਸੀਂ ਚਿੱਟਾ ਵੇਚਦੇ ਹਾਂ, ਉਹ ਤੀਹ ਮਈ ਨੂੰ ਪੰਜਾਬ ਦੀ ਜਿਹੜੀ ਡਰੱਗ ਹੈਲਪਲਾਈਨ ਹੈ, ਜਿਹੜੀ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ, ਉਸ ਡਰੱਗ ਹੈਲਪਲਾਈਨ ਤੇ ਵੀ ਉਹ ਕੰਪਲੇਂਟ ਪਾਈ ਗਈ ਹੈ। ਤੇਤੀ ਪੰਜ ਸੌ ਚੌਂਤੀ ਉਹਦਾ ਕੰਪਲੇਂਟ ਨੰਬਰ ਹੈ। Still no action. ਅੱਜ ਆਪਾਂ ਉਨੱਤੀ ਜੁਲਾਈ ਨੂੰ ਇੰਟਰਵਿਊ ਕਰ ਰਹੇ ਹਾਂ।
ਜਿਵੇਂ ਹੁਣ ਤੁਸੀਂ ਮੈਨੂੰ ਇਹ ਗੱਲ ਦੱਸੀ ਹੈ, ਮੇਰੇ ਨੌਲੇਜ ਨਹੀਂ ਹੈ, ਸ਼ਾਇਦ ਮੰਤਰੀ ਸਾਹਿਬ ਨੂੰ ਮੈਂ ਡਿਸਕਸ ਕਰਾਂਗਾ ਇਸ ਬਾਰੇ।
ਹੂੰ
ਜੇ ਮੰਤਰੀ ਸਾਹਿਬ ਨੇ ਵੀ ਸ਼ਾਇਦ ਜਿਵੇਂ ਵੀ ਹੋ ਸਕਦਾ ਪ੍ਰ- ਪ੍ਰਸ਼ਾਸਨ ਨੂੰ ਭੇਜ ਦਿੱਤੀ ਹੋਵੇ, ਬਟ ਮੈਂ ਇਸ ਬਾਰੇ ਡਿਸਕਸ਼ਨ ਜ਼ਰੂਰ ਕਰਾਂਗਾ, ਆਪਾਂ ਫੋਲੋਅਪ ਲਵਾਂਗੇ ਜੇ ਇਹ ਪ੍ਰੋਬਲਮ ਹੈਗੀ ਆ।
ਜੀ,
ਬਾਕੀ ਅਸੀਂ ਵੋਟ ਬੈਂਕ ਦੀ ਰਾਜਨੀਤੀ ਬਿਲਕੁਲ ਕਰਨੀ ਨਹੀਂ ਹੈ।
ਕਿਉਂਕਿ ਇਸ ਬਾਬਤ ਸੰਜੀਵ ਅਰੋੜਾ ਜੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹਨਾਂ ਦੇ ਸਾਹਮਣੇ ਵੀ ਇਹ ਮਸਲਾ ਰੱਖਿਆ ਜਾ ਚੁੱਕਿਆ। ਡੀਸੀ ਸਾਹਿਬ ਉੱਥੇ ਬੈਠੇ ਸੀਗੇ, ਅਦਿੱਤਿਆ ਡੱਚਲਵਾਲ ਜੀ ਮਿਊਨਿਸਪਲ ਕਮਿਸ਼ਨਰ ਉੱਥੇ ਬੈਠੇ ਸੀਗੇ। ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਐਕਸ਼ਨ ਲਵਾਂਗੇ ਔਰ ਸੋਲਾਂ ਜੁਲਾਈ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਲੈਟਰ ਲਿਖਤਾ ਕਿ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ, ਪਰਚਾ ਦਿੱਤਾ ਜਾਵੇ। ਫਿਰ ਵੀ ਦਿਨੇਸ਼ ਸ਼ਰਮਾ ਜਿਹੜਾ ਪਰਚਾ ਨਹੀਂ ਦਿੰਦਾ, ਕਿਤੇ ਨਾ ਕਿਤੇ ਉਹ ਚੋਰਾਂ ਨੂੰ ਪ੍ਰੋਟੈਕਟ ਕਰ ਰਹੇ ਨੇ। ਤੁਹਾਨੂੰ ਲੱਗਦਾ ਕਿ ਦਿਨੇਸ਼ ਸ਼ਰਮਾ ਜਿਹੜਾ ਪੂਰੀ ਕਾਨੂੰਨ ਵਿਵਸਥਾ ਨਾਲੋਂ ਉੱਤੇ ਹੋ ਗਿਆ, ਕਿ ਇੱਕ ਸਰਕਾਰੀ ਵਿਭਾਗ ਲਿਖ ਕੇ ਦੇ ਰਿਹਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਫਿਰ ਵੀ ਉਹ ਕਾਰਵਾਈ ਨਹੀਂ ਕਰ ਰਿਹਾ? ਕਿਸ ਚੀਜ਼ ਦਾ ਡਰ ਹੈ ਦਿਨੇਸ਼ ਸ਼ਰਮਾ ਨੂੰ?
ਦੇਖੋ ਜੀ, ਇਹ ਮਹਾ ਜਿਹੜਾ ਇਹ ਮਾਮਲਾ ਆਇਆ ਮੇਰੇ ਧਿਆਨ ਦੇ ਵਿੱਚ ਅੱਜ ਆਇਆ, ਅਤੇ ਮੈਂ ਇਸ ਬਾਰੇ ਜਿਹੜੇ ਚੌਂਕੀ ਇੰਚਾਰਜ ਨੇ ਸਾਡੇ ਤਾਜਪੁਰ ਦੇ, ਉਹਨਾਂ ਨਾਲ ਮੈਂ ਜ਼ਰੂਰ ਗੱਲ ਕਰਾਂਗਾ ਵੀ ਜੇ ਪ੍ਰਸ਼ਾਸਨ ਤੁਹਾਨੂੰ ਕਹਿ ਰਿਹਾ ਪਰਚਾ ਦੇਣ ਵਾਸਤੇ ਤਾਂ ਆਪਾਂ ਇਹ ਕੰਮ ਕਿਉਂ ਨਹੀਂ ਕੀਤਾ।
ਹੂੰ
ਠੀਕ ਹੈ ਜੀ, ਇਹ ਬਹੁਤ ਸੰਗੀਨ ਕੰਮ ਹੈ ਜੇ ਇਹ ਚੀਜ਼ ਹੈਗੀ ਹੈ, ਕਿਉਂਕਿ ਇੱਕ ਤਾਂ ਸਾਡਾ ਯੁੱਧ ਹੈ ਇਹ, ਉਸ ਤੋਂ ਬਾਅਦ ਜੇ ਪ੍ਰਸ਼ਾਸਨਿਕ ਬੰਦੇ ਕੰਮ ਨਾ ਕਰਨਗੇ ਤਾਂ ਇਹਦੀ ਇਹਦੇ ਲਈ ਸਖਤੀ ਨਾਲ ਅਸੀਂ ਨਜਿੱਠਾਂਗੇ ਅਤੇ ਮੰਤਰੀ ਸਾਹਿਬ ਵੱਲੋਂ ਵੀ ਕੜੀ ਇਹਦੀ ਉਹ ਕੜਾ ਉਹਨਾਂ 'ਤੇ ਸਪੋਰਟ ਉਹ ਹੋਏਗਾ, ਆਪਣਾ ਪ੍ਰੈਸ਼ਰ ਹੋਏਗਾ ਵੀ ਇਹ ਅਗਰ ਜੇ ਪ੍ਰਸ਼ਾਸਨਿਕ ਇੱਕ ਪ੍ਰਸ਼ਾਸਨ ਦੂਜੇ ਪ੍ਰਸ਼ਾਸਨ ਨੂੰ ਕਹਿ ਰਿਹਾ ਵੀ ਇਹ 'ਤੇ ਕਾਰਵਾਈ ਕੀਤੀ ਜਾਵੇ ਤਾਂ।
ਜੀ, ਪੰਚਾਇਤ ਦੀ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੰਚਾਇਤ ਨੇ ਆਪਣੀ ਜ਼ਿੰਮੇਵਾਰੀ ਪੂਰੀ ਕਰਨ ਤੋਂ ਜਿਹੜਾ ਨਿਖੇਧੀ ਕੀਤੀ ਹੈ, ਉਹ ਪੂਰਾ ਨਹੀਂ ਕਰ ਪਾਏ, ਉਸ ਉਸ ਦੀ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਦੇਖਦੇ
ਦੇਖੋ ਜੀ, ਪੰਚਾਇਤ ਜੇ ਇਸ ਚੀਜ਼ ਨੂੰ ਨਿਰਪੱਖ ਹੋ ਕੇ ਕੰਮ ਨਹੀਂ ਕਰਦੀ, ਸਰਪੰਚ ਹੁੰਦਾ ਪਿੰਡ ਦੀ ਮਾਂ।
ਹੋ? ਬਿਲਕੁਲ।
ਠੀਕ ਹੈ ਜੀ, ਜਿਹੜਾ ਪਿੰਡ ਦੀ ਮਾਂ ਹੁੰਦੀ ਆ, ਜੇ ਆਪ ਇੱਕ ਮਹਾਰਾਜਾ ਰਣਜੀਤ ਸਿੰਘ ਹੁੰਦੇ ਸੀਗੇ, ਆਪਾਂ ਇੱਕ ਕਹਾਵਤ ਸੁਣੀ ਸੀ, ਉਹਨਾਂ ਦੀ ਕੱਖ ਸੀ।
ਉਹ ਉਹ ਹਰੀ ਜਨਤਾ ਨੂੰ ਇੱਕ ਅੱਖ ਨਾਲ ਦੇਖਦੇ ਸੀਗੇ ਵੀ ਠੀਕ ਹੈ ਜੀ, ਕੋਈ ਉਹ ਨਹੀਂ ਸੀਗਾ, ਪਾਰਸ਼ੈਲਿਟੀ ਕੋਈ ਨਹੀਂ ਸੀਗੀ। ਬਟ ਆਪਾਂ ਨੂੰ ਸਰਪੰਚ ਨਾਲ ਵੀ ਗੱਲ ਕਰਾਂਗਾ ਵੀ ਜੀ ਆਪਣੇ ਪੰਜਾਬ ਦੇ ਮੁੱਦੇ ਅਤੇ ਹਲਕੇ ਦੇ ਮੁੱਦੇ ਅਤੇ ਪਿੰਡ ਦੇ ਮੁੱਦੇ ਉਹ ਪਹਿਲੇ ਪਹਿਲੇ ਆਧਾਰ 'ਤੇ ਕੰਮ ਹੋਣੇ ਚਾਹੀਦੇ, ਚਾਹੇ ਉਹ ਪਾਰਟੀਬਾਜ਼ੀ ਤੋਂ ਉੱਠ ਕੇ ਕੰਮ ਹੋਣੇ ਚਾਹੀਦੇ ਆ ਜੀ।
ਬਿਲਕੁਲ
ਦਿਲੋਂ ਕੰਮ ਕਰਨਾ ਆ ਪੰਜਾਬ ਦੀ ਭਲਾਈ ਲਈ, ਆਪਣੇ ਇਲਾਕੇ ਦੇ ਭਲਾਈ ਲਈ। ਆਪਾਂ ਕਿਸੇ ਵੀ ਆਪਣਾ ਤੁਸੀਂ ਕਹਿ ਸਕਦੇ ਹੋ ਨੋਟੋਰੀਅਸ ਐਕਟੀਵਿਟੀ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਾ।
ਜੀ। ਮਿੱਠੂ ਜੀ, ਜਾਂਦੇ ਜਾਂਦੇ ਆਪਾਂ ਇੱਕ ਆਖਰੀ ਸਵਾਲ ਰੱਖਾਂਗੇ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਉਹ ਇਸ ਵਕਤ ਬੜੇ ਵਿਵਾਦ ਦੇ ਵਿੱਚ ਹੈ, ਕਿਸਾਨ ਥੋੜ੍ਹਾ ਜਿਹਾ ਨਾਰਾਜ਼ ਲੱਗ ਰਹੇ ਨੇ, ਹੋ ਸਕਦਾ ਉਹਨਾਂ ਨੂੰ ਸਮਝ ਨਾ ਆਈ ਹੋਵੇ। ਤੁਸੀਂ ਇੱਕ ਵਾਰ ਲੈਂਡ ਪੂਲਿੰਗ ਸਕੀਮ 'ਤੇ ਚਾਨਣਾ ਪਾਓ ਕਿ ਕੀ ਪੂਰੀ ਸਕੀਮ ਹੈ ਔਰ ਇਹਦੇ ਕਿਸ ਤਰ੍ਹਾਂ ਦੇ ਬੈਨੀਫਿਟ ਜਿਹੜੇ ਕਿਸਾਨ ਭਰਾਵਾਂ ਨੂੰ ਹੋਣਗੇ।
ਦੇਖੋ ਜੀ, ਮੰਤਰੀ ਸਾਹਿਬ ਸਾਡੇ ਦੇ ਉਹ ਨੇ ਲੈਂਡ ਪੂਲਿੰਗ ਮਹਿਕਮੇ ਦੇ, ਪਾਰਟੀ ਨੇ ਜੋ ਉਹਨਾਂ ਨੇ ਆਪਣੇ ਪ੍ਰੋਜੈਕਟਸ ਰੱਖੇ ਨੇ ਉਹ ਪੰਜਾਬ ਦੇ ਕਿਸਾਨਾਂ ਦੀ ਭਲਾਈ ਲਈ ਰੱਖੇ ਨੇ ਕਿ ਵੀ ਆਉਣ ਵਾਲੀ ਜੋ ਸਾਡੀ ਇਲੀਗਲ ਕਲੋਨਾਈਜ਼ਿੰਗ ਨੇ, ਕੋਲੋਨਾਈਜ਼ ਨੇ, ਆਪਣਾ ਕੀ ਕਹਿੰਦੇ ਜੋ ਇਲੀਗਲ ਕਲੋਨੀਆਂ ਕਲੋਨੀਜ਼ ਦਾ ਮਸਲਾ ਚੱਲ ਰਿਹਾ, ਉਹਦੇ 'ਤੇ ਆਪਾਂ ਠੱਲ ਵੀ ਪਾਉਣੀ ਆ।
ਜੀ ਹੂੰ ਹੂੰ ਹੂੰ
ਉਹਦੇ ਲਈ ਸਾਨੂੰ ਬਹੁਤ ਜ਼ਰੂਰਤ ਹੈ ਕਿ ਇੱਕ ਵਧੀਆ ਕੰਮ ਚੱਲਣਾ ਚਾ ਚਾਹੀਏ, ਮਤਲਬ ਕਿ ਇੱਕ ਲੀਗਲ ਤਰੀਕੇ ਨਾਲ ਕਲੋਨੀਆਂ ਕੱਟੀਆਂ ਜਾਣ ਕਿ ਵੀ ਜੋ ਹੁਣ ਆਪਾਂ ਇਲੀਗਲ ਕਲੋਨੀਜ਼ ਦੇਖਦੇ ਹਾਂ ਵੀ ਨਾ ਕਿਸੇ ਕਲੋਨੀ ਦੇ ਵਿੱਚ ਸੀਵਰੇਜ ਹੈਗਾ, ਨਾ ਪਾਣੀ ਹੈਗਾ, ਠੀਕ ਹੈ।
ਜੀ
ਇੱਕ ਲੋਕ ਕਲੋਨੀ ਕਿੱਲੇ ਦੀ ਕੱਟ ਕੇ ਆਪਾਂ ਉਹ ਕਲੋਨੀ ਕਿੱਲੇ ਦੀ ਕੱਟ ਕੇ ਆਪਾਂ ਸਰਕਾਰ ਦੇ ਹਵਾਲੇ ਕਰਕੇ ਕੋਲੋਨਾਈਜ਼ਰ ਭੱਜ ਜਾਂਦਾ। ਫਿਰ ਉਹ ਪਰੇਸ਼ਾਨ ਕਿਉਂ ਹੁੰਦਾ ਜੀ?
ਜੀ
ਅੱਜ ਤੱਕ ਉਹ ਸੜਕਾਂ ਤੋਂ ਮਹਿਰੂਮ ਨੇ, ਸੀਵਰੇਜ ਤੋਂ ਮਹਿਰੂਮ ਨੇ, ਵਾਟਰ ਸਪਲਾਈ ਤੋਂ ਮਹਿਰੂਮ ਨੇ।
ਹੂੰ ਜੀ
ਹਾਲੇ ਤੱਕ ਅਸੀਂ ਲੋਕਾਂ ਕੋਲ ਜਾਂਦੇ ਹਾਂ ਪਿੰਡਾਂ ਦੇ ਵਿੱਚ, ਉਹ ਦੇਖਦੇ ਆ ਜੀ ਉਹਨਾਂ ਦੀ ਸੀਵਰੇਜ ਦੀ ਲਾਈਨ ਨਹੀਂ ਪਈ ਹੋਈ ਜੀ। ਸਾਨੂੰ ਕਹਿੰਦੇ ਜੀ ਸੀਵਰੇਜ ਦੀ ਲਾਈਨ ਨਹੀਂ ਪਈ ਹੋਈ, ਵਾਟਰ ਦੀ ਸਪਲਾਈ ਦੀ ਲਾਈਨ ਨਹੀਂ ਬਣੀ ਪਈ ਹੋਈ।
ਹੂੰ
ਅਸੀਂ ਇਹਦੇ ਦੱਸੋ ਕਿੱਥੇ ਖੜ੍ਹੇ ਹਾਂ? ਸਰਕਾਰ ਨਹੀਂ ਕੁਛ ਕਰਦੀ। ਸਰਕਾਰ ਤਾਂ ਕਰੇਗੀ ਕੁਛ, ਸਰਕਾਰ ਦੇ ਕਾਗਜ਼ਾਂ 'ਚ ਕਲੋਨੀ ਬੋਲੇਗੀ।
ਹੂੰ ਹੂੰ
ਅਤੇ ਇਸ ਚੀਜ਼ ਨੂੰ ਲੈ ਕੇ ਬਾਕੀ ਮੇਰੇ ਕਿਸਾਨ ਭਰਾ ਸਾਡੇ ਆਪਣੇ ਨੇ, ਜਿਵੇਂ ਵੀ ਹੈ, ਜੋ ਉਹਨਾਂ ਨੂੰ ਪਰੇਸ਼ਾਨੀਆਂ, ਜੋ ਵੀ ਉਹਨਾਂ ਦੇ ਵਿਰੋਧ ਨੇ, ਅਸੀਂ ਸਾਡੇ ਸਿਰ ਮੱਥੇ ਨੇ। ਉਹ ਮੰਤਰੀ ਸਾਹਿਬ ਦੇਖਣਗੇ, ਉਹਨਾਂ 'ਤੇ ਕੰਮ ਕਰਦੇ ਹੋਣਗੇ, ਜੋ ਉਹ 'ਚ ਸੋਧ ਕਰਨੇ ਹੋਣਗੇ ਤਾਂ ਸੋਧ ਹੋਊਗਾ। ਜਿਵੇਂ ਵੀ ਹੈ ਸਾਡੇ ਸਰ ਇਹ ਕੰਮ ਸਰਕਾਰ ਦੇ ਨੇ ਜੀ।
ਹੂੰ
ਲੈਂਡ ਪੂਲਿੰਗ ਮਸਲੇ 'ਤੇ ਉਹਨਾਂ ਨੇ ਕੀ ਇਹਦਾ ਆਪਣਾ ਰੁੱਖ ਰੱਖਣਾ।
ਪਰ ਪਿੰਡਾਂ ਵਾਲਿਆਂ ਨੇ ਤੇ ਬੋਰਡ ਲਿਖ ਕੇ ਲਾ ਦਿੱਤੇ ਕਿ ਆਮ ਆਦਮੀ ਪਾਰਟੀ ਦਾ ਕੋਈ ਲੀਡਰ, ਕੋਈ ਵਰਕਰ ਜਿਹੜਾ ਪਿੰਡਾਂ 'ਚ ਨਾ ਵੜੇ।
ਦੇਖੋ, ਐਂਟੀ ਪਾਰਟੀਜ਼ ਨੇ ਸਭ ਤੋਂ ਇਹ ਤਾਂ ਦੇਖੋ ਜੀ, ਜਦੋਂ ਐਂਟੀ ਪਾਰਟੀਆਂ ਖੜ੍ਹਦੀਆਂ ਨਾ, ਉਹ ਉਹਨਾਂ ਨੇ ਇੱਦਾਂ ਹੀ ਕਰਨਾ ਕਿ ਵੀ ਸਾਡੇ ਪਿੰਡਾਂ 'ਚ ਨਾ ਵੜਿਆ।
ਹੂੰ
ਅਸੀਂ ਕੱਲ੍ਹ ਪਿੰਡਾਂ 'ਚ ਜਾ ਕੇ ਆਏ ਹਾਂ, ਪਰਸੋਂ ਜਾ ਕੇ ਆਏ, ਸਾਡੇ ਦੇ ਲਈ ਤਾਂ ਕੁਛ ਨਹੀਂ। ਮੈਂ ਬੀਇੰਗ
ਜਿਹੜੇ ਪਿੰਡਾਂ 'ਚ ਬੋਰਡ ਲੱਗੇ ਉੱਥੇ ਜਾ ਕੇ ਆਏ ਹੋ?
ਜੇ ਹੁਣ ਦੇਖੋ ਜੀ, ਮੈਂ ਕੀ ਕਹਿ ਰਿਹਾ, ਜਿਹੜੇ ਐਂਟੀ ਪਾਰਟੀਜ਼ ਨੇ ਉਹਨਾਂ ਨੇ ਤਾਂ ਪਹਿਲਾਂ ਕਰਨਾ।
ਹੂੰ
ਜਾਣ ਨੂੰ ਮੈਂ ਸਵੇਰੇ ਚੱਲ ਜਾਂਗਾ ਜੀ, ਕੋਈ ਇਹ ਨੈਤਿਕ ਅਧਿਕਾਰ ਆ, ਮੈਂ ਕਿਤੇ ਵੀ ਜਾ ਸਕਦੇ ਹਾਂ।
ਸਵੇਰੇ ਚੱਲੀਏ, ਅਸੀਂ ਨਾਲ ਚੱਲਦੇ ਹਾਂ।
ਚੱਲ ਪਾਂਗੇ ਜੀ, ਕੋਈ ਗੱਲ ਨਹੀਂ, ਤੁਸੀਂ ਕਹੋਗੇ ਤਾਂ।
ਟਾਈਮਿੰਗ ਦੱਸੋ ਕਿੰਨੇ ਵਜੇ ਜਾਣਾ?
ਟਾਈਮਿੰਗ ਜਿੱਦਾਂ ਕਹੋਗੇ ਤੁਸੀਂ ਰੱਖ ਲਓ, ਅਸੀਂ ਨਾਲ ਖੜ੍ਹੇ ਤੁਹਾਡੇ।
ਕਿੰਨੀ ਟੀਮ ਜਾਏਗੀ ਸਾਡੇ ਨਾਲ?
ਟੀਮ ਮੈਨੂੰ ਮੈਂ ਆਪਣਾ ਆਪਣੀ ਗਰੰਟੀ ਲਊਂਗਾ ਜੀ, ਮੈਂ ਦੱਸਦਾ ਜਾ ਕੇ, ਮੈਂ ਬੈਠੂੰਗਾ ਵੀ ਆਪਣੇ ਵਰਕਰ ਦੇ ਘਰੇ ਜਾ ਕੇ ਵੀ ਬੈਠੂੰਗਾ ਵੀ ਦੱਸੋ, ਕਹਿੰਦੇ ਆਮ ਆਦਮੀ ਪਾਰਟੀ ਦੇ ਲੀਡਰ ਨਹੀਂ ਵੜਨੇ ਚਾਹੀਦੇ।
ਜੀ ਜੀ ਠੀਕ ਹੈ ਜੀ, ਬਹੁਤ ਵੱਡੀ ਗੱਲ ਕਹਿ ਰਹੇ ਹੋ ਮਿੱਠੂ ਜੀ।
ਬਿਲਕੁਲ ਜੀ।
ਆਪਾਂ ਕੱਲ੍ਹ ਦਾ ਟਾਈਮ ਕਿੰਨੇ ਵਜੇ ਦਾ, ਕਿਉਂਕਿ ਦਰਸ਼ਕ ਦੇਖ ਰਹੇ ਨੇ, ਅਸੀਂ ਟਾਈਮ ਸੈੱਟ ਕਰਨਾ ਹੈ, ਕਿੰਨੇ ਵਜੇ ਦਾ?
ਟਾਈਮ ਸੈੱਟ ਕਰ ਲਓ ਸਰ ਜਿੰਨਾ ਮਰਜ਼ੀ, ਮੈਂ ਨਾਲ ਚੱਲੂੰਗਾ ਤੁਹਾਡੇ।
ਤੁਸੀਂ ਦੱਸੋ, ਸ਼ਡਿਊਲ ਤੁਹਾਡਾ ਹੈ
ਕੋਈ ਨਹੀਂ, ਵਿਰੋਧ ਇੱਕ ਚੀਜ਼ ਹੈ ਕਿ ਵਿਰੋਧ ਹੀ ਹੋਊਗਾ, ਵਿਰੋਧ ਕੋਈ ਨਹੀਂ ਹੈ, ਉਹਨਾਂ ਦੇ ਵਿਰੋਧ ਸਾਡੇ ਸਿਰ ਮੱਥੇ ਆ, ਪਰ ਅਸੀਂ ਜਾਵਾਂਗੇ। ਇੱਦਾਂ ਤਾਂ ਕੁਛ ਨਹੀਂ ਹੈ ਕਿ ਵੀ ਉਹ ਵੜਨ ਨਾ ਦੇਣ ਸਾਨੂੰ।
ਜੀ।
ਜਾਂਦੇ ਜਾਂਦੇ ਆਪਣੇ ਦਰਸ਼ਕਾਂ ਨੂੰ, ਆਪਣੇ ਹਲਕੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਨਸ਼ੇ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਲਈ?
ਦੇਖੋ ਜੀ, ਬਹੁਤ ਸਕਸੈਸਫੁਲ ਸਾਡੀ ਮੁਹਿੰਮ ਚੱਲ ਰਹੀ ਹੈ ਨਸ਼ ਯੁੱਧ ਨਸ਼ਿਆਂ ਵਿਰੁੱਧ। ਬਹੁਤ ਖੁਸ਼ੀ ਹੈ, ਲੋਕਾਂ ਦਾ ਹੁੰਗਾਰਾ ਪਾਰਟੀਬਾਜੀ ਤੋਂ ਉੱਠ ਕੇ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਸਰਪੰਚਾਂ ਨੇ, ਪੰਚਾਂ ਨੇ, ਸੋ ਪੂਰੀ ਪੰਚਾਇਤ ਨੇ ਸਾਨੂੰ ਸਪੋਰਟ ਕੀਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਕਿ ਇੰਨਾ ਪਿਆਰ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਨਵੀਆਂ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਆਉਣਗੀਆਂ ਇਸ ਨਸ਼ੇ ਦੇ ਉੱਤੇ। ਹੁਣ ਜਿਵੇਂ ਕਿ ਕੱਲ੍ਹ ਬੈਂਸ ਸਾਹਿਬ ਨੇ ਵੀ facebook ਦੇ ਵਿੱਚ ਪਾਇਆ, ਟਵਿੱਟਰ 'ਚ ਪਾਇਆ ਕਿ ਵੀ ਉਹ ਸਕੂਲਾਂ ਲੈਵਲ ਤੋਂ ਇਹ ਕੰਮ ਸਟਾਰਟ ਕਰਨ ਲੱਗੇ, ਇਹਦਾ ਚਾਰ ਤਰੀਕ ਨੂੰ ਕੋਈ ਨਵੇਕਲਾ ਉਪਰਾਲਾ ਕਰਨ ਲੱਗੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਮੁੱਖ ਮੰਤਰੀ ਪੰਜਾਬ ਸਰਕਾਰ ਦਾ ਕਿ ਵੀ ਇੰਨਾ ਇਹ ਹਿੰਮਤ ਮਾਰ ਰਹੇ ਨੇ ਕਿ ਵੀ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ। ਦੇਖੋ, ਜਿੱਤਿਆ ਤਾਂ ਪਹਿਲੇ ਦਿਨ ਤੋਂ ਨਹੀਂ ਜਾਂਦਾ, ਪਰ ਅਸੀਂ ਉਹਦੇ ਲਈ ਸਾਡਾ ਮੰਤਵ ਸਾਫ਼ ਹੋਣਾ ਚਾਹੀਦਾ, ਇਮਾਨਦਾਰੀ ਹੋਣੀ ਚਾਹੀਦੀ ਹੈ। ਉਹ ਇਮਾਨਦਾਰੀ ਉਹਨਾਂ ਦੇ ਦਿਖ ਰਹੀ ਹੈ, ਆਪਣੀ ਸਰਕਾਰ ਪੂਰੀ ਕੰਮ ਕਰ ਰਹੀ ਹੈ ਜੀ।
ਜੀ, ਸੋ ਇਹ ਸਨ ਤਜਿੰਦਰ ਮਿੱਠੂ ਜੀ। ਬਹੁਤ ਸਾਰੀਆਂ ਗੱਲਾਂ ਜਿਹੜੇ ਦੇ ਨਾਲ ਹੋਈਆਂ ਔਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਪੰਜਾਬ ਸਰ- ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਉਸ ਬਾਬਤ ਵੀ ਗੱਲਾਂ ਹੋਈਆਂ ਨੇ। ਆਪਣੇ ਦਰਸ਼ਕਾਂ ਨੂੰ ਇੱਕ ਅਪੀਲ ਕਰਾਂਗੇ ਕਿ ਜਿੰਨੀ ਦੇਰ ਪੰਜਾਬ ਦੀ ਜਨਤਾ ਖੁਦ ਜਾਗਰੂਕ ਨਹੀਂ ਹੁੰਦੀ ਔਰ ਨਸ਼ਿਆਂ ਦੇ ਵਿਰੁੱਧ ਅਸੀਂ ਸਾਰੇ ਖੁਦ ਨਹੀਂ ਲੜਦੇ, ਕਿਉਂਕਿ ਇਹ ਸਰਕਾਰਾਂ ਦੀ ਲੜਾਈ ਨਹੀਂ ਹੈ, ਇਹ ਲੋਕਾਂ ਦੀ ਲੜਾਈ ਹੈ, ਔਰ ਜਿੰਨੀ ਦੇਰ ਲੋਕ ਇਸ ਲੜਾਈ ਦੇ ਵਿੱਚ ਨਹੀਂ ਉਤਰਦੇ, ਅਸੀਂ ਇਸ ਲੜਾਈ ਨੂੰ ਕਦੀ ਵੀ ਜਿੱਤ ਨਹੀਂ ਪਾਵਾਂਗੇ। ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੈਕਸਿਮਮ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਔਰ ਇੱਕ ਵਾਰ ਫਿਰ ਇਹੀ ਗੱਲ ਕਵਾਂਗੇ ਕਿ ਅਗਰ ਤੁਹਾਡੇ ਪਿੰਡਾਂ ਦੇ ਵਿੱਚ ਵੀ ਕੋਈ ਨਸ਼ਾ ਤਸਕਰ ਨੇ, ਉਹਦੀ ਜਾਣਕਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ, ਇਸ ਵਕਤ ਤੁਸੀਂ ਸਕਰੀਨ ਤੇ ਨੰਬਰ ਦੇਖ ਰਹੇ ਹੋ, ਇਸ ਨੰਬਰ ਤੇ ਵੀਡੀਓ ਬਣਾ ਕੇ ਭੇਜੋ, ਸਬੂਤ ਭੇਜੋ, ਪੰਜਾਬ ਸਰਕਾਰ ਵੱਲੋਂ ਐਕਸ਼ਨ ਜਿਹੜਾ ਲਿਆ ਜਾਏਗਾ। ਔਰ ਸੰਬੰਧਿਤ ਵਿਭਾਗ ਨੂੰ ਵੀ ਜਾਣਕਾਰੀ ਲਿਖਤ ਦੇ ਵਿੱਚ ਦਿਵੋ ਤਾਂ ਕਿ ਪ੍ਰੋਪਰ ਜਿਹੜਾ ਐਕਸ਼ਨ ਲਿਆ ਜਾ ਸਕੇ ਔਰ ਇਸ- ਇਸ ਗੰਦਾ ਜਿਹੜਾ ਕੋਹੜ ਪੰਜਾਬ ਨੂੰ ਲੱਗਿਆ ਹੋਇਆ, ਉਸ ਨੂੰ ਮੁਕਾਇਆ ਜਾ ਸਕੇ। ਧੰਨਵਾਦ।